ਵੀਡੀਓ ਨੂੰ ਦੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ, ਮਾਈਆਂ ਭਾਈਆਂ ਨੂੰ, ਚਾਚੀਆਂ ਤਾਈਆਂ ਨੂੰ, ਬੱਚੇ ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਨਵੀਂ ਹੋਰ ਵੀਡੀਓ ਬਲੌਗ ਦੇ ਵਿੱਚ। ਤੇ ਅੱਜ ਜਿਹੜੇ ਗੁਰਦੁਆਰਾ ਸਾਹਿਬ ਆਪਾਂ ਜਾ ਰਹੇ ਹਾਂ ਜੀ, ਉਹ ਗੁਰਦੁਆਰਾ ਸਾਹਿਬ ਦੁਨੀਆ ਦਾ ਇਕਲੌਤਾ ਗੁਰਦੁਆਰਾ ਸਾਹਿਬ ਹੈ ਜੀ, ਜਿਹੜਾ airport ਦੇ ਅੰਦਰ ਬਣਿਆ ਹੋਇਆ ਹੈ। ਤੇ ਉਸ ਗੁਰਦੁਆਰਾ ਸਾਹਿਬ ਦਾ ਆਪਣਾ ਇੱਕ ਵਿਲੱਖਣ ਇਤਿਹਾਸ ਹੈ। ਤੇ ਜਦੋਂ airport ਨੂੰ ਬਣਾਉਣ ਲੱਗੇ, airport authority ਤੋਂ ਕੁਝ ਗਲਤੀਆਂ ਹੋ ਗਈਆਂ ਸੀ ਤੇ ਉਸ ਦੇ ਕਰਕੇ ਜੋ ਜਹਾਜ਼ ਹੇਠਾਂ ਆਉਂਦਾ ਸੀ ਤਾਂ ਥੱਲੇ ਉਹ ਉਤਰ ਨਹੀਂ ਪਾਉਂਦਾ ਸੀ, ਪਾਇਲਟ ਨੂੰ ਥੱਲੇ ਸਮੁੰਦਰ ਵਗੈਰਾ ਦਿਖਦਾ ਸੀਗਾ। ਤੇ ਉਸ ਤੋਂ ਬਾਅਦ ਉੱਥੇ ਜਦੋਂ ਪੂਰੀ ਜਾਣਕਾਰੀ ਉਹਨਾਂ ਨੂੰ ਪਤਾ ਲੱਗੀ ਤੇ ਕੁਝ ਸੁਧਾਰ ਕੀਤੇ ਗਏ ਤੇ ਬਾਕੀ ਜਾਣਕਾਰੀ ਆਪਾਂ ਤੁਹਾਨੂੰ ਅੱਗੇ ਜਾ ਕੇ ਦੇਵਾਂਗੇ। ਤੇ ਹੁਣ ਬਣੇ ਰਹੋ ਬਲੌਗ ਦੇ ਨਾਲ। ਹਾਂਜੀ, ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਵਿੱਚ ਪਹੁੰਚ ਚੁੱਕੇ ਹਾਂ ਜੀ। ਤੇ ਮੋਟਰਸਾਈਕਲਾਂ ਦਾ ਇਕੱਠ ਵੇਖ ਕੇ ਤੁਸੀਂ ਦੇਖ ਸਕਦੇ ਹੋ ਸੰਗਤ ਕਿੰਨੀ ਭਾਰੀ ਮਾਤਰਾ ਵਿੱਚ ਆਈ ਹੋਈ ਹੈ। ਤੇ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਅੱਗੇ। ਤੇ ਇਹ airport ਰੋਡ ਹੈ ਜੀ ਤੇ ਉਹ ਸਾਹਮਣੇ ਐਂਟਰੀ ਗੇਟ ਹੈ ਜੀ। ਇਹ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਜੀ, airport ਤੇ ਬਣਿਆ ਹੈ ਜੀ। ਇਹ airport ਹੈਗਾ ਜੀ ਗੁਰੂ ਰਾਮਦਾਸ airport, international airport ਹੈ ਜੀ ਅੰਮ੍ਰਿਤਸਰ ਵਿੱਚ। ਤੇ ਇਹ ਦੁਨੀਆ ਦਾ ਇਕਲੌਤਾ airport ਹੈ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੈ ਜੀ। ਤੇ ਇੱਥੇ ਅੱਜ 2 ਜੁਲਾਈ 2025 ਨੂੰ ਬਰਸੀ ਮਨਾਈ ਜਾ ਰਹੀ ਬਾਬਾ ਜਵੰਦ ਸਿੰਘ ਜੀ ਦੀ। ਤੇ ਉਹਨਾਂ ਦੀ ਬਰਸੀ ਬੜੀ ਭਾਰੀ, ਬੜੀ ਧੂਮ-ਧਾਮ ਨਾਲ ਮਨਾਈ ਜਾ ਰਹੀ ਹੈ। ਰਸਤੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਹੋਏ ਹਨ, ਛਬੀਲ ਦਾ ਲੰਗਰ, ਲੱਸੀਆਂ, ਪਾਣੀ, ਜਲ ਜੀਰੇ, ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਹੋਏ ਹਨ ਤੇ ਬੜੀ ਸ਼ਰਧਾ ਭਾਵਨਾ ਨਾਲ ਗੁਰਦੁਆਰਾ ਸਾਹਿਬ ਲੋਕੀ ਇੱਥੇ ਆਉਂਦੇ ਹਨ। ਤੇ ਸਾਹਮਣੇ ਗੁਰਦੁਆਰਾ ਸਾਹਿਬ ਜਾਣ ਦਾ ਰਸਤਾ ਹੈ ਜੀ। ਤੇ airport ਦੇ ਸਾਈਡਾਂ ਤੇ ਜਿਹੜੀ ਥਾਂ ਬਣੀ ਹੋਈ ਹੈ, ਪਾਰਕਿੰਗ ਵਗੈਰਾ ਕੁਛ ਨਾ ਕੁਛ, ਉੱਥੇ ਸੰਗਤਾਂ ਨੇ ਭਾਰੀ ਮਾਤਰਾ 'ਚ ਲੰਗਰ ਲਾਇਆ ਹੋਇਆ ਹੈ। ਤੇ ਸਾਹਮਣੇ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਜੀ airport ਦਾ ਰਨਵੇ ਤੇ ਉੱਧਰ ਖੜ੍ਹੇ ਜਹਾਜ਼ ਇੰਡੀਗੋ ਦੇ, ਤੇ ਇੱਥੇ ਬਣਿਆ ਜੀ ਗੁਰਦੁਆਰਾ ਸਾਹਿਬ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਬਾਬਾ ਜੀ ਦੇ ਜਨਮ ਜੀਵਨ ਬਾਰੇ। ਬਾਬਾ ਜੀ ਜਨਮ 1880 ਵਿੱਚ ਹੋਇਆ ਸੀਗਾ ਜੀ ਤੇ ਉਹ ਬਚਪਨ ਤੋਂ ਹੀ ਪ੍ਰਭੂ ਭਗਤੀ ਵਿੱਚ ਲੀਨ ਰਹਿੰਦੇ ਸਨ। ਤੇ ਉਹ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਸ਼ ਬਾਬਾ ਨੰਦ ਸਿੰਘ ਜੀ ਨਾਲ ਵੀ ਮਿਲੇ ਸਨ ਤੇ ਉਹਨਾਂ ਇਕੱਠਿਆਂ ਭਗਤੀ ਕੀਤੀ। ਤੇ ਬਾਅਦ ਵਿੱਚ ਉਹ ਇੱਧਰ ਆ ਗਏ ਸੀ ਰਾਜਾ ਸਾਂਸੀ ਇਸ ਸਥਾਨ ਵੱਲ। ਤੇ ਕਿਹਾ ਜਾਂਦਾ ਹੈ ਕਿ ਜਦੋਂ ਇਸ airport ਦੀ ਉਸਾਰੀ ਹੋਈ ਸੀ ਤਾਂ ਇਹ ਸਰਕਾਰ ਨੇ ਇੱਥੋਂ ਉਹਨਾਂ ਦੀ ਥਾਂ ਨੂੰ ਢਾਹ ਕੇ airport ਬਣਾ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਕੁਝ ਘਟਨਾਵਾਂ ਹੋਈਆਂ ਕਿ ਜਦੋਂ ਵੀ airport ਦੇ ਥੱਲੇ ਉਹਨਾਂ ਜਹਾਜ਼ ਉਤਾਰਨਾ ਹੁੰਦਾ ਸੀ ਤਾਂ ਜਹਾਜ਼ ਥੱਲੇ ਨਹੀਂ ਉਤਰਦਾ ਸੀਗਾ, ਜਹਾਜ਼ ਵਾਲਿਆਂ ਨੂੰ ਥੱਲੇ ਸਮੁੰਦਰ ਹੀ ਨਜ਼ਰ ਆਉਂਦਾ ਸੀਗਾ। ਤੇ ਫਿਰ ਉਹਨਾਂ ਨੇ ਇੱਕ ਮੀਟਿੰਗ ਬਿਠਾਈ, ਜਦੋਂ ਉਹਨਾਂ ਨੂੰ ਪਤਾ ਲੱਗਾ ਨਾਲ ਦੇ ਪਿੰਡਾਂ ਤੋਂ ਵੀ ਇੱਥੇ ਬਾਬਾ ਜੀ ਦੀ ਜਗ੍ਹਾ ਸੀਗੀ ਤੇ airport ਬਣਾਉਣ ਲਈ ਉਹ ਜਗ੍ਹਾ ਕਲੀਅਰ ਕਰ ਦਿੱਤੀ ਗਈ ਸੀ। ਤੇ ਉਸ ਤੋਂ ਬਾਅਦ ਫਿਰ ਇੱਥੇ ਗੁਰਦੁਆਰਾ ਸਾਹਿਬ ਦਾ ਨਿਰਮਾਣ ਕੀਤਾ ਗਿਆ ਤੇ ਉਸ ਤੋਂ ਬਾਅਦ ਕੋਈ ਇਹੋ ਜਿਹੀ ਘਟਨਾ ਨਹੀਂ ਹੋਈ। ਤੇ ਉਸ ਤੋਂ ਬਾਅਦ ਸਾਰਾ ਮਾਹੌਲ ਠੀਕ ਹੋ ਗਿਆ ਸੀਗਾ। ਤੇ ਇਹ ਦੁਨੀਆ ਦਾ ਇਕਲੌਤਾ ਗੁਰਦੁਆਰਾ ਸਾਹਿਬ ਹੈ ਜੀ, ਗੁਰੂ ਰਾਮਦਾਸ airport ਤੇ ਬਾਬਾ ਜਵੰਦ ਸਿੰਘ ਜੀ ਦਾ ਗੁਰਦੁਆਰਾ।
ਜਿਹੜਾ ਕਿ ਦੁਨੀਆ ਭਰ ਵਿੱਚ airport ਤੇ ਕਿਤੇ ਵੀ ਗੁਰਦੁਆਰਾ ਦੇਖਣ ਨੂੰ ਨਹੀਂ ਮਿਲੇਗਾ, ਉਹ ਆਪਣੇ ਪੰਜਾਬ ਦੇ airport ਵਿੱਚ ਦੇਖਣ ਨੂੰ ਮਿਲ ਰਿਹਾ ਹੈ ਜੀ। ਤੇ ਗੁਰਦੁਆਰੇ ਵਿੱਚ ਵਿਸਾਖੀ ਵਾਲੇ ਦਿਨ ਮਨਾਈ ਜਾ ਰਹੀ ਸੀ ਤੇ ਅਸੀਂ ਗਏ, ਸੰਗਤ ਬੜੀ ਧੂਮਧਾਮ ਨਾਲ ਆਈ ਹੋਈ ਸੀ ਤੇ ਕੈਮਰਾ ਵਗੈਰਾ ਦੀ ਮਨਾਹੀ ਹੁੰਦੀ ਹੈ। ਇੱਥੇ ਕੁਝ ਸਮੇਂ ਮਿੱਥੇ ਹੋਏ ਹਨ ਗੁਰਦੁਆਰਾ ਸਾਹਿਬ ਦੀ ਦਰਸ਼ਨ ਕਰਨ ਲਈ, ਤੇ ਉਦੋਂ ਰਨਵੇ ਵਗੈਰਾ ਬੰਦ ਕੀਤੇ ਜਾਂਦੇ ਹਨ, ਉਦੋਂ ਜਹਾਜ਼ਾਂ ਉਡਾਨਾਂ ਇੱਥੇ ਨਹੀਂ ਭਰੀਆਂ ਜਾਂਦੀਆਂ। ਤੇ ਹੁਣ ਇੱਥੇ ਬਾਬਾ ਚਰਨ ਸਿੰਘ ਦਾ ਬਰਸੀ ਸੀ, ਮੇਲਾ ਸੀ, ਇਸੇ ਕਰਕੇ ਜਹਾਜ਼ਾਂ ਦੀ ਉਡਾਨਾਂ ਬੰਦ ਕੀਤੀਆਂ ਗਈਆਂ ਸਨ। ਸੰਗਤਾਂ ਲਈ ਦਰਵਾਜ਼ੇ ਖੋਲ੍ਹੇ ਗਏ ਸਨ ਗੁਰਦੁਆਰਾ ਸਾਹਿਬ ਦੇ। ਸੰਗਤਾਂ ਨੇ ਭਾਰੀ ਮਾਤਰਾ 'ਚ ਦਰਸ਼ਨ ਕੀਤੇ ਇੱਥੇ ਆ ਕੇ ਤੇ ਮੇਲੇ ਦਾ ਆਨੰਦ ਲਿਆ। ਤੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਸੰਤਸਰ ਸਾਹਿਬ ਹੈ ਜੀ, ਜਿਹੜਾ ਕਿ ਬਾਬਾ ਅਰਜਨ ਸਿੰਘ ਜੀ ਦੇ ਪੁੱਤਰ ਦੇ ਨਾਂ 'ਤੇ ਰੱਖਿਆ ਗਿਆ ਹੈ। ਅਤੇ ਸੰਗਤਾਂ ਦਾ ਭਾਰੀ ਇਕੱਠ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਜੀ, ਬਹੁਤ ਹੀ ਭਾਰੀ ਮਾਤਰਾ ਸੰਗਤ ਇੱਥੇ ਦਰਸ਼ਨ ਕਰਨ ਆਈ ਹੋਈ ਹੈ। ਤੇ ਦੀਵਾਨ ਹਾਲ ਚੱਲਦੇ ਪਏ ਨੇ ਜੀ। ਇੱਧਰ ਸਰੋਵਰ ਬਣਿਆ ਹੈ। ਇਸ ਗੁਰਦੁਆਰਾ ਸਾਹਿਬ ਨੂੰ ਬਹੁਤ ਵੈਲ ਮੇਨਟੇਨ ਕੀਤਾ ਗਿਆ ਹੈ ਜੀ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਇਹ। ਇਸ ਤੋਂ ਬਾਅਦ ਅੱਗੇ ਚੱਲਦੇ ਹਾਂ ਜੀ ਆਪਾਂ, ਪੰਚਨਾਮਾ ਕਰ ਦਈਏ। ਅਤੇ ਮੱਥਾ ਟੇਕ ਕੇ ਹੁਣ ਆਪਾਂ ਬਾਹਰ ਆ ਗਏ ਹਾਂ ਜੀ, ਤੇ ਸੰਗਤ ਕਾਫੀ ਮਾਤਰਾ 'ਚ ਗੁਰਦੁਆਰਾ ਸਾਹਿਬ ਆ ਰਹੀ ਹੈ ਜੀ। ਅਸੀਂ ਸਵੇਰੇ ਸਵੇਰੇ ਆਏ ਸੀ, ਸਵੇਰੇ ਸਵੇਰੇ ਸੰਗਤ ਦਾ ਬਹੁਤ ਰਸ਼ ਦੇਖਣ ਨੂੰ ਮਿਲਿਆ। ਤੇ ਸਾਹਮਣੇ ਅੰਮ੍ਰਿਤਸਰ airport ਹੈ ਜੀ, ਇੱਧਰਲੇ ਪਾਸੇ ਜਹਾਜ਼ ਖੜ੍ਹੇ ਹੋਏ ਹਨ ਤੇ ਫਲਾਈਟਾਂ
ਆਹੋ, ਸਹੀ ਗੱਲ ਹੈ।
ਸਾਹਮਣੇ ਇੰਡੀਗੋ ਪਲੇਨ, ਇੱਧਰਲੇ ਪਾਸੇ ਆਪਣਾ ਜੋੜਾ ਘਰ ਵਗੈਰਾ ਬਣਾਇਆ ਸੀ ਸੰਗਤਾਂ ਨੇ। ਇਸ ਤੋਂ ਬਾਅਦ ਆਪਾਂ ਜਾਂਦੇ ਹਾਂ ਜੀ ਘਰ ਨੂੰ।
ਸੰਗਤ ਨੇ ਬੇਨਤੀ ਕੀਤੀ, ਮਹਾਰਾਜ, ਬਸੰਤ ਦਰਬਾਰ ਹੋਣਾ ਹੈ ਤੇ ਉੱਥੇ ਰੱਖ ਨਾ, ਤਾਂ ਚੁੱਕ। ਭਗਤਾਂ ਦੀ ਤੇ ਚਾਲ ਹੀ ਮਾਤਾ ਭਗਤ ਕਬੀਰ ਸਾਹਿਬ ਦੇ ਜਿਹੜੇ ਆਸ ਪਾਸ ਦੇ ਰਹਿਣ ਵਾਲੇ ਸੋਤੇ में कट गई, आहों में कट गई, रस्ते पे चलने वाले ਮੰਜ਼ਿਲ ਤੇ ਜਾ ਲੱਗੇ।
ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਲੰਗਰ ਪਾਣੀ ਛਕ ਕੇ ਬਾਹਰ ਆ ਗਏ ਹਾਂ ਜੀ। ਤੇ ਸਾਹਮਣੇ ਅਸੀਂ ਤੁਹਾਨੂੰ ਹੁਣ airport ਦਿਖਾਉਣੇ ਆ ਜੀ। ਸਾਹਮਣੇ airport ਹੈ ਜੀ, ਅੰਮ੍ਰਿਤਸਰ airport, ਤੇ ਅੰਮ੍ਰਿਤਸਰ ਦਾ ਏਰੀਆ airport ਦਾ। ਤੇ ਇਸ ਦੇ ਰਨਵੇ ਤੇ ਹੀ ਗੁਰਦੁਆਰਾ ਸਾਹਿਬ ਹੈ ਜੀ, ਜਿਹੜਾ ਕਿ ਤੁਹਾਨੂੰ ਦੁਨੀਆ ਭਰ ਵਿੱਚ ਕਿਤੇ ਦੇਖਣ ਨਹੀਂ ਮਿਲੇਗਾ। ਇਹ ਗੁਰਦੁਆਰਾ ਸਾਹਿਬ ਕੇਵਲ ਤੇ ਕੇਵਲ ਪੰਜਾਬ ਦੇ airport ਤੇ ਮੌਜੂਦ ਹੈ ਜੀ। ਇਹ ਹੁੰਦੀ ਹੈ ਸਾਧੂ ਸੰਤਾਂ ਦੀ ਕਮਾਈ।
ਕੈਨੇਡਾ, ਅਮਰੀਕਾ ਵਾਲੀ ਬਲੈਕ ਵਾਲੀ ਜਿਹਨੇ ਟੈਚੀ
ਤੇ ਇਹ ਪਾਰਕਿੰਗ ਏਰੀਆ ਆਪਣਾ airport ਦਾ। ਤੇ ਇਸ ਤੋਂ ਬਾਅਦ ਆਪਾਂ ਘਰ ਵਾਪਸੀ ਕਰਦੇ ਹਾਂ ਜੀ। ਗਰਮੀ ਬਹੁਤ ਹੋ ਗਈ ਸੀ, ਦੁਪਹਿਰ ਦਾ ਸਮਾਂ ਲੱਗ ਗਿਆ ਸੀ ਤੇ ਸੰਗਤਾਂ ਦਾ ਭਾਰੀ ਉਤਸ਼ਾਹ ਦੇਖਣ ਨੂੰ ਮਿਲਦਾ ਪਿਆ ਹੈ। ਤੇ ਹੁਣ ਜਲ ਪਾਣੀ ਪੀਂਦੇ ਹਾਂ ਤੇ ਘਰ ਨੂੰ ਚੱਲਦੇ ਹਾਂ ਜੀ। ਤੇ ਆਹ ਬਾਜ਼ਾਰ ਸਜੇ ਹੋਏ ਹਨ ਤੇ ਕਾਫੀ ਖੂਬ ਹੀ ਖੂਬ ਰੌਣਕਾਂ ਲੱਗੀਆਂ ਹੋਈਆਂ ਹਨ। ਤੇ ਇਸ ਤੋਂ ਬਾਅਦ ਕੱਢਦੇ ਹਾਂ ਬੁਲਟ ਤੇ ਕਰਦੇ ਹਾਂ ਘਰ ਨੂੰ ਵਾਪਸੀ। ਤੇ ਵਲੌਗ ਚੰਗਾ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਇੱਕ ਸ਼ੇਅਰ ਸਪੋਰਟ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ ਹੈ ਜੀ। ਤੇ ਮੋਟਰਸਾਈਕਲਾਂ ਦਾ ਭਾਰੀ ਇਕੱਠ ਤੁਸੀਂ ਹਜੇ ਵੀ ਦੇਖ ਸਕਦੇ ਹੋ, ਬਹੁਤ ਹੀ ਭਾਰੀ ਮਾਤਰਾ ਵਿੱਚ ਸੰਗਤ ਇੱਥੇ ਮੱਥਾ ਟੇਕਣ ਆਈ ਹੋਈ ਹੈ। ਤੇ ਵਾਪਸੀ ਦੌਰਾਨ ਆਪਾਂ ਅੰਮ੍ਰਿਤਸਰ ਸਾਹਿਬ ਇੱਧਰ ਆ ਗਏ, ਮਾੜਾ ਜਿਹਾ ਸਮਾਨ ਵਗੈਰਾ ਲੈਣਾ ਸੀਗਾ ਤੇ ਅਸੀਂ ਸੋਚਿਆ ਇੱਥੋਂ ਦਾ ਦ੍ਰਿਸ਼ ਵੀ ਦਿਖਾਇਆ ਜਾਵੇ। ਤੇ ਇਸ ਦੇ ਨਾਲ ਹੀ ਵਲੋਗ the and ਕਰਦੇ ਹਾਂ ਜੀ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਤੇ ਟਿਲ then bye bye, ਰੱਬ ਰਾਖਾ।